ਹਾਂਜੀ ਮਿੱਤਰੋ, ਪਹੁੰਚ ਗਏ ਆਪਾਂ ਮੋਗਾ ਟਰੈਕਟਰ ਮੰਡੀ। ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਭਾਰੀ ਗਿਣਤੀ ਵਿੱਚ ਟਰੈਕਟਰ ਪਹੁੰਚੇ ਆ ਜੀ, ਦੇਖ ਸਕਦੇ ਹੋ ਤੁਸੀਂ। ਤੇ ਅੱਜ ਰੌਣਕਾਂ ਸ਼ੌਂਕਾਂ ਫੁੱਲ ਲੱਗੀਆਂ, ਦੇਖ ਸਕਦੇ ਹੋ ਤੁਸੀਂ। ਤੇ ਕਰਦੇ ਹਾਂ ਸ਼ੁਰੂ ਮਿੱਤਰੋ। ਸਵਰਾਜ ਖੜਾ ਅੱਠ ਸੌ ਪਚਵੰਜਾ ਟਰੈਕਟਰ ਐਫ ਈ, ਬਾਰਾਂ ਮਾਡਲ, ਚਾਰ ਲੱਖ ਦਸ ਹਜ਼ਾਰ ਰੁਪਏ ਡਿਮਾਂਡ ਆ ਟਰੈਕਟਰ ਤੇ, ਦੇਖ ਸਕਦੇ ਹੋ। ਫਾਈਬਰ ਹੁੱਡ ਲੱਗੀ ਆ ਜੀ, ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ ਹੈ ਆ ਟਰੈਕਟਰ, ਦੇਖ ਸਕਦੇ ਹੋ ਤੁਸੀਂ। ਟਾਇਰਾਂ ਟੂਰਾਂ ਦੀ ਕੰਡੀਸ਼ਨ ਬਿਲਕੁਲ ਸਾਫ਼ ਹਾਲਤ ਦੇ ਵਿੱਚ ਹੈ ਜੀ। ਅੱਗੇ ਖੜਾ ਜੀ ਸੋਨਾਲੀਕਾ ਡੀ I ਪੈਂਤੀ, ਜਮਾਂ ਸਾਫ਼ ਹਾਲਤ ਦੇ ਵਿੱਚ ਓਰੀਜਨਲ ਟਰੈਕਟਰ ਹੈ, ਬਾਡੀ ਲਾਈਨ ਦਾ ਬਹੁਤ ਚੰਗਾ ਟਰੈਕਟਰ ਆ, ਦੇਖ ਸਕਦੇ ਹੋ ਤੁਸੀਂ। ਤੇ ਇਹ ਸੱਤ ਮਾਡਲ, ਇੱਕ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਅੱਗੇ ਲੈ ਕੇ ਚੱਲਦੇ ਸੱਜਣੋ, ਸਵਰਾਜ ਖੜਾ ਸੱਤ ਸੌ ਚੁਤਾਲੀ ਐਫ ਈ, ਇਹਦੀ ਵੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਟਾਇਰਾਂ ਦੀ ਹਾਲਤ, ਟਾਇਰਾਂ ਦੀ ਜੇ ਗੱਲ ਕਰੀਏ, ਅਗਲੇ ਹੈਗੇ ਆ ਨੱਬੇ ਪੈਸੇ, ਪਚਾਨਵੇਂ, ਪਿਛਲੇ ਹੈਗੇ ਆ ਜੀ ਸੱਠ ਤੋਂ ਪੈਂਹਠ ਪੈਸੇ ਟਾਇਰ। ਬਾਕੀ ਕੰਡੀਸ਼ਨ ਤਾਂ ਬਿਲਕੁਲ ਓਕੇ ਆ ਜੀ। ਦੋ ਹਜ਼ਾਰ ਮਾਡਲ ਆ, ਇੱਕ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਆ, ਡਬਲ ਕਲੱਚ ਟਰੈਕਟਰ ਆ ਜੀ ਇਹ। ਅੱਗੇ ਖੜਾ ਫੋਰਡ ਛੱਤੀ ਦਸ, ਇਹ ਵੀ ਟਰੈਕਟਰ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਹਾਲਤ ਵਿੱਚ ਓਰੀਜਨਲ ਟਰੈਕਟਰ ਹੈ ਸਾਰਾ, ਦੇਖ ਸਕਦੇ ਹੋ ਤੁਸੀਂ। ਟਾਇਰਾਂ ਟੂਰਾਂ ਦਾ ਬਹੁਤ ਚੰਗਾ ਟਰੈਕਟਰ ਪਿਆ ਜੀ। ਬਾਕੀ ਬਾਡੀ ਲਾਈਨ ਦਾ ਸਾਰਾ A to Z original ਆ ਜੀ ਇਹ। ਇਹ ਹੈਗਾ ਬਾਨਵੇਂ ਮਾਡਲ, ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ, ਦੇਖ ਸਕਦੇ ਹੋ ਤੁਸੀਂ, ਬਹੁਤ ਸਾਫ਼ ਹਾਲਤ ਵਿੱਚ ਆ। ਅੱਗੇ ਖੜਾ ਮਿੱਤਰੋ ਮੈਸੀ ਨੌ ਹਜ਼ਾਰ, ਦੇਖ ਸਕਦੇ ਹੋ ਤੁਸੀਂ, ਘੋੜਾ ਬੰਪਰ ਲੱਗੇ। ਟਰੈਕਟਰ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਬਿਲਕੁਲ ਨਵਾਂ ਟਰੈਕਟਰ ਹੈ, ਸ਼ੋਰੂਮ ਕੰਡੀਸ਼ਨ ਟਰੈਕਟਰ ਆ। ਅਠਾਰਾਂ ਮਾਡਲ, ਚਾਰ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਆ ਟਰੈਕਟਰ, ਤੁਸੀਂ ਦੇਖ ਸਕਦੇ ਹੋ ਤੁਸੀਂ, ਬਿਲਕੁਲ ਸਾਫ਼ ਹਾਲਤ ਦੇ ਵਿੱਚ ਆ ਮਿੱਤਰੋ, ਬਹੁਤ ਚੰਗੀ ਹਾਲਤ ਦਾ ਪਿਆ ਟਰੈਕਟਰ, ਦੇਖ ਸਕਦੇ, ਬਾਡੀ ਲਾਈਨ ਦਾ ਬਹੁਤ ਚੰਗਾ ਪਿਆ ਜੀ। ਅੱਗੇ ਖੜਾ ਜੀ ਮਹਿੰਦਰਾ ਅਰਜਨ ਅਲਟਰਾ ਪੰਜ ਛੇ ਪੰਜ ਡੀ I। ਇਹਦੇ ਜੇ ਆਪਾਂ ਟਾਇਰਾਂ ਦੀ ਗੱਲ ਕਰੀਏ, ਅੱਸੀ ਤੋਂ ਪਚਾਸੀ ਪੈਸੇ ਟਾਇਰ ਆ ਜੀ ਅਗਲੇ ਤੇ ਪਿਛਲੇ। ਬਾਕੀ ਕੰਡੀਸ਼ਨ ਦਾ ਬਿਲਕੁਲ ਓਕੇ ਪਿਆ, ਦੇਖ ਸਕਦੇ ਹੋ ਤੁਸੀਂ। ਤੇ ਰੰਗ ਰੋਗਨ ਦਾ ਚੈੱਕ ਕਰ ਸਕਦੇ ਹੋ। ਤੇਰਾਂ ਮਾਡਲ, ਚਾਰ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਆ, ਬਹੁਤ ਸੋਹਣੀ ਹਾਲਤ ਦੇ ਵਿੱਚ ਆ ਜੀ। ਅੱਗੇ ਲੈ ਕੇ ਚੱਲਦੇ ਆ ਮਿੱਤਰੋ, ਸੋਨਾਲੀਕਾ ਖੜਾ ਜੀ ਇੰਟਰਨੈਸ਼ਨਲ ਡੀ I ਸੱਤ ਸੌ ਪੰਜਾਹ, ਇਹ ਵੀ ਟਰੈਕਟਰ ਤੁਸੀਂ ਦੇਖ ਸਕਦੇ ਹੋ। ਟਾਇਰਾਂ ਦੀ ਜੇ ਗੱਲ ਕਰੀਏ, ਟਾਇਰ ਇਹਦੇ ਪਿਛਲੇ ਹੈਗੇ ਆ ਸੱਤਰ ਤੋਂ ਪਝੱਤਰ ਪੈਸੇ, ਅਗਲੇ ਵੀ ਲਗਭਗ ਇੰਨੇ ਕੁ ਆ। ਬਾਕੀ ਬਾਡੀ ਲਾਈਨ ਦਾ ਬਹੁਤ ਚੰਗਾ ਟਰੈਕਟਰ ਪਿਆ, ਰੰਗ ਰੋਗਨ ਦਾ ਚੈੱਕ ਕਰ ਸਕਦੇ ਹੋ ਤੁਸੀਂ। ਤੇ ਇਹ ਹੈਗਾ ਇੱਕ ਮਾਡਲ, ਦੋ ਲੱਖ ਤੀਹ ਹਜ਼ਾਰ ਰੁਪਏ ਡਿਮਾਂਡ ਆ, ਟਰੈਕਟਰ ਬਹੁਤ ਸੋਹਣੀ ਹਾਲਤ ਵਿੱਚ ਆ। ਅੱਗੇ ਖੜਾ ਮਿੱਤਰੋ ਸਵਰਾਜ ਅੱਠ ਸੌ ਪਚਵੰਜਾ ਐਫ ਈ, ਇਹਦੀ ਵੀ ਹਾਲਤ ਤੁਸੀਂ ਦੇਖ ਸਕਦੇ ਹੋ। ਗੁੱਡੀਅਰ ਦੇ ਟਾਇਰ ਆ ਜੀ ਅਗਲੇ, ਪਿਛਲੇ ਵੀ, ਪਿਛਲੇ ਐਮ ਆਰ ਐਫ ਦੇ ਜੀ, ਨਵੇਂ ਟਾਇਰ ਆ ਜੀ ਪਿਛਲੇ, ਅਗਲੇ ਹੈਗੇ ਆ ਨੱਬੇ ਤੋਂ ਪਚਾਨਵੇਂ ਪੈਸੇ, ਦੇਖ ਸਕਦੇ ਹੋ ਤੁਸੀਂ। ਬਾਕੀ ਰੰਗ ਰੋਗਨ ਦਾ ਤੁਸੀਂ ਚੈੱਕ ਕਰ ਸਕਦੇ ਹੋ ਮਿੱਤਰੋ। ਤੇ ਇਹ ਮਾਡਲ ਦੀ ਜੇ ਗੱਲ ਕਰੀਏ, ਮਾਡਲ ਤੇਰਾਂ ਦੀ, ਚਾਰ ਲੱਖ ਪਝੱਤਰ ਹਜ਼ਾਰ ਰੁਪਏ ਡਿਮਾਂਡ ਆ। ਤੇ ਟਰੈਕਟਰ ਬਹੁਤ ਸੋਹਣੀ ਹਾਲਤ ਦੇ ਵਿੱਚ ਪਿਆ ਜੀ, ਦੇਖ ਸਕਦੇ ਹੋ ਤੁਸੀਂ। ਤੇ ਅੱਗੇ ਮਿੱਤਰੋ ਖੜਾ ਸੋਨਾਲੀਕਾ ਇੰਟਰਨੈਸ਼ਨਲ, ਇਹਦੀ ਕੰਡੀਸ਼ਨ ਵੀ ਤੁਸੀਂ ਦੇਖ ਸਕਦੇ ਹੋ ਮਿੱਤਰੋ। ਵੇਟ ਵੂਟ ਕਸ ਰਿਹਾ ਪਿਛਲੇ ਟਾਇਰਾਂ ਤੇ, ਐਮ ਆਰ ਐਫ ਦੇ ਟਾਇਰ ਆ ਪਿਛਲੇ ਜੀ।
ਤੇ ਅਗਲੇ ਹੈਗੇ B K T ਦੇ D I ਸੱਠ ਸੋਨਾਲੀਕਾ ਇੰਟਰਨੈਸ਼ਨਲ, ਘੋੜਾ ਬੰਪਰ ਲੱਗਿਆ ਜੀ, ਦੇਖ ਸਕਦੇ ਹੋ। ਦੋ ਹਜ਼ਾਰ ਵੀਹ ਮਾਡਲ, ਪੰਜ ਲੱਖ ਨੱਬੇ ਹਜ਼ਾਰ ਰੁਪਏ ਡਿਮਾਂਡ ਆ। ਟਰੈਕਟਰ ਬਹੁਤ ਸੋਹਣੀ ਹਾਲਤ ਵਿੱਚ ਆ, ਸ਼ੋਰੂਮ ਕੰਡੀਸ਼ਨ ਟਰੈਕਟਰ ਦੇਖ ਸਕਦੇ ਹੋ ਤੁਸੀਂ। ਬਾਕੀ ਇੱਧਰ ਖੜਾ ਜੀ ਸਵਰਾਜ ਅੱਠ ਸੌ ਪਚਵੰਜਾ, ਦੇਖ ਸਕਦੇ ਐਫ ਈ, ਇਹਦੀ ਵੀ ਕੰਡੀਸ਼ਨ ਤੇ ਦੇਖ ਸਕਦੇ ਹੋ। ਟਾਇਰਾਂ ਦੀ ਗੱਲ ਕਰੀਏ, ਪਿਛਲੇ ਨੱਬੇ ਤੋਂ ਪਚਾਨਵੇਂ, ਅਗਲੇ ਹੈਗੇ ਸੱਤਰ ਤੋਂ ਪਝੱਤਰ। ਸੋਲਾਂ ਮਾਡਲ, ਪੰਜ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ ਆ ਟਰੈਕਟਰ ਤੇ, ਦੇਖ ਸਕਦੇ ਹੋ, ਬਿਲਕੁਲ ਸਾਫ਼ ਹਾਲਤ ਦੇ ਵਿੱਚ ਹੈ ਜੀ। ਅੱਗੇ ਲੈ ਕੇ ਚੱਲਦੇ, ਫਾਰਮ ਟਰੈਕ ਸੱਠ ਖੜਾ, ਇਹਦੀ ਵੀ ਕੰਡੀਸ਼ਨ ਤੇ ਦੇਖ ਸਕਦੇ ਹੋ। ਟਾਇਰਾਂ ਦੀ ਗੱਲ ਕਰੀਏ, ਅਗਲੇ ਟਾਇਰ ਨਵੇਂ ਆ, ਪਿਛਲੇ ਵੀ ਨਵੇਂ ਹੀ ਆ ਜੀ। ਤੇ ਬਾਕੀ ਰੰਗ ਰੋਗਨ ਦਾ ਤੁਸੀਂ ਚੈੱਕ ਕਰ ਸਕਦੇ ਹੋ, ਓਰੀਜਨਲ ਆ ਜੀ ਰੰਗ ਪੇਂਟ। ਤੇ ਦਸ ਮਾਡਲ, ਤਿੰਨ ਲੱਖ ਪੰਦਰਾਂ ਹਜ਼ਾਰ ਰੁਪਏ ਡਿਮਾਂਡ ਆ। ਟਰੈਕਟਰ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਹਾਲਤ ਦੇ ਵਿੱਚ ਪਿਆ ਜੀ। ਅੱਗੇ ਲੈ ਕੇ ਚੱਲਦੇ ਮਿੱਤਰੋ, ਸਵਰਾਜ ਅੱਠ ਸੌ ਪਚਵੰਜਾ ਖੜਾ ਜੀ ਐਫ ਈ, ਤੇ ਫਾਈਬਰ ਹੁੱਡ ਲੱਗੀ ਹੈ, ਦੇਖ ਸਕਦੇ ਹੋ। ਕੰਡੀਸ਼ਨ ਦਾ ਇਹ ਵੀ ਬਿਲਕੁਲ ਸਾਫ਼ ਪਿਆ ਜੀ ਟਰੈਕਟਰ। ਇਹ ਹੈਗਾ ਜੀ ਉੱਨੀ ਮਾਡਲ, ਚਾਰ ਛੇ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਆ। ਤੇ ਅੱਗੇ ਮਿੱਤਰੋ ਟਰੈਕਟਰ ਹੋਰ ਖੜ੍ਹੇ ਆ ਜੀ, ਸਵਰਾਜ ਅੱਠ ਸੌ ਪਚਵੰਜਾ, ਤੇ ਇਹ ਵੀ ਟਰੈਕਟਰ ਤੁਸੀਂ ਦੇਖ ਸਕਦੇ ਹੋ। ਟਾਇਰਾਂ ਦੀ ਗੱਲ ਕਰੀਏ, ਅਗਲੇ ਟਾਇਰ ਨਵੇਂ, ਪਿਛਲੇ ਹੈਗੇ ਸੱਤਰ ਤੋਂ ਪਝੱਤਰ। ਬਾਕੀ ਰੰਗ ਰੋਗਨ ਦਾ ਤੁਸੀਂ ਚੈੱਕ ਕਰ ਸਕਦੇ ਹੋ, ਬਾਡੀ ਲਾਈਨ ਦਾ ਸੁੱਕਾ ਹੀ ਪਿਆ ਟਰੈਕਟਰ ਜੀ ਇਹ। ਦੋ ਹਜ਼ਾਰ ਮਾਡਲ, ਦੋ ਲੱਖ ਤੀਹ ਹਜ਼ਾਰ ਰੁਪਏ ਡਿਮਾਂਡ ਆ, ਪੰਜਾਬ ਨੰਬਰ ਟਰੈਕਟਰ। ਅੱਗੇ ਖੜਾ ਜੀ ਮਹਿੰਦਰਾ ਪੰਜ ਸੌ ਪਝੱਤਰ ਡੀ I, ਇਹਦੀ ਵੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਛੇ ਮਾਡਲ, ਦੋ ਲੱਖ ਪੰਜਾਹ ਹਜ਼ਾਰ ਰੁਪਏ ਡਿਮਾਂਡ ਆ, ਪੰਜਾਬ ਨੰਬਰ ਟਰੈਕਟਰ ਹੈ ਜੀ ਇਹ। ਤੇ ਅੱਗੇ ਲੈ ਕੇ ਚੱਲਦੇ ਮਿੱਤਰੋ, ਸਵਰਾਜ ਸੱਤ ਸੌ ਚੁਤਾਲੀ ਖੜਾ ਜੀ ਐਫ ਈ, ਇਹ ਹੈਗਾ ਇੱਕ ਮਾਡਲ, ਦੋ ਲੱਖ ਚਾਲੀ ਹਜ਼ਾਰ ਰੁਪਏ ਡਿਮਾਂਡ ਆ ਟਰੈਕਟਰ ਦੀ, ਦੇਖ ਸਕਦੇ ਹਾਲਤ ਬਹੁਤ ਸੋਹਣੀ ਹਾਲਤ ਦੇ ਵਿੱਚ ਪਿਆ ਜੀ। ਅੱਗੇ ਸੋਨਾਲੀਕਾ ਡੀ ਏ ਸੱਤ ਸੌ ਪੰਜਾਹ ਆਰ ਐਕਸ ਖੜਾ ਜੀ, ਇੱਕੀ ਮਾਡਲ, ਪੰਜ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ ਆ। ਕੰਡੀਸ਼ਨ ਦਾ ਬਿਲਕੁਲ ਸਾਫ਼ ਪਿਆ ਜੀ ਇਹ ਵੀ ਟਰੈਕਟਰ। ਅੱਗੇ ਫੇਰ ਖੜਾ ਜੀ ਮਹਿੰਦਰਾ ਪੰਜ ਸੌ ਪਝੱਤਰ ਡੀ I, ਤੇ ਇਹ ਚੌਦਾਂ ਮਾਡਲ, ਤਿੰਨ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਆ। ਅੱਗੇ ਖੜਾ ਜੀ ਸੋਨਾਲੀਕਾ ਡੀ ਏ ਸੱਠ ਆਰ ਐਕਸ, ਦੇਖ ਸਕਦੇ ਫਾਈਬਰ ਹੁੱਡ ਸਿਸਟਮ ਸਿਸਟਮ ਲੱਗਿਆ, ਬਹੁਤ ਸੋਹਣੀ ਹਾਲਤ ਵਿੱਚ, ਸ਼ੋਰੂਮ ਕੰਡੀਸ਼ਨ ਹੈ ਟਰੈਕਟਰ। ਇੱਕੀ ਮਾਡਲ, ਪੰਜ ਲੱਖ ਪਚਾਸੀ ਹਜ਼ਾਰ ਰੁਪਏ ਡਿਮਾਂਡ ਆ। ਤੇ।